ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਦਲ ਕਿਆਂ ਦੇ ਕਹਿਣ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ ਅਕਾਲ ਤਖਸਬ ਨੂੰ ਸਮਰਪਿਤ ਹੈ ਪੰਥ ਨੂੰ ਸਮਰਪਿਤ ਹੈ ਪਰ ਅਸੀਂ ਸ਼ੁਰੂ ਤੋਂ ਵੇ ਕਹਿੰਨੇ ਆਏ ਆ ਕਿ ਇਹਨਾਂ ਨੇ ਅਕਾਲੀ ਦਲ ਪੰਥ ਨੂੰ ਮੋਹਰਾ ਬਣਾ ਕੇ ਬਾਦਲ ਦਲ ਨੇ ਸੌੜੀ ਰਾਜਨੀਤੀ ਕੀਤੀ ਤੇ ਕਰ ਰਹੇ ਨੇ ਤੇ ਜਿਸ ਦਾ ਖੁਲਾਸਾ ਪ੍ਰਦੀਪ ਕਲੇਰ ਵਰਗੇ ਵੀ ਕਰ ਗਏ ਉਹ ਕਹਿੰਦੇ ਨੇ ਕਿ ਏ ਸੁਖਵੀਰ ਬਾਦਲ ਨੇ ਕਿਹਾ ਸੀਗਾ ਵੀ ਜਿਵੇਂ ਸਿਰਸੇ ਵਾਲਾ ਬਾਬਾ ਉਹਨਾਂ ਪ੍ਰੇਮੀਆਂ ਦਾ ਉਹ ਬਾਬਾ ਹੈ ਤਿਵੇਂ ਸਿੱਖਾਂ ਦਾ ਬਾਬਾ ਮੈਂ ਵੀ ਆ ਇਹ ਗੱਲ ਉਹਨੇ ਕਹੀ ਹੈ ਔਰ ਅੱਜ ਇਹ ਗੱਲ ਸਾਬਤ ਕੀਤੀ ਜਾਂਦੀ ਹੈ ਕਿ ਇੱਕ ਬੰਨੇ ਅਕਾਲ ਤਖਤ ਸਾਬਤੇ ਨਾ ਬਦਲਦਲੀਆਂ ਨੇ ਆਪਣੇ ਆਪਣੇ ਪੱਖ ਰੱਖਣੇ ਸ਼ੁਰੂ ਕੀਤੇ ਵੀ ਅਸੀਂ ਅਕਾਲੀ ਆ ਤੇ ਜੇ ਤੁਸੀਂ ਅਕਾਲੀ ਹੋ ਤੇ ਤੁਹਾਡਾ ਪੱਖ ਸ੍ਰੀ ਅਕਾਲ ਤਖਤ ਸਾਬਤੇ ਚੱਲਿਆ ਗਿਆ ਕਿੰਨੇ ਗੁਨਾਹ ਕੀਤੇ ਕਿੰਨੇ ਨਹੀਂ ਕੀਤੇ ਇਹਦਾ ਖੁਲਾਸਾ ਹੁਣ ਕੱਲ ਤੱਕ ਸਭ ਨੇ ਕਰਨਾ ਸੀਗਾ ਅਕਾਲ ਤਖਸਾਹਬ ਤੋਂ ਅਜੇ ਕੋਈ ਵੀ ਨਤੀਜਾ ਸਾਹਮਣੇ ਨਹੀਂ ਆਇਆ ਆਉਣੇ ਐ ਪਰ ਉਹਦੇ ਤੋਂ ਪਹਿਲਾਂ ਬਾਦਲ ਸੁਖਵੀਰ ਨੇ ਇਹ ਅੱਠ ਬੰਦਿਆਂ ਨੂੰ ਕਾਲੀ ਦਲ ਚੋਂ ਕੱਢਣ ਦੀ ਗੱਲ ਕਰ ਦਿੱਤੀ ਇਹ ਸਾਬਤ ਕਰ ਦਿੱਤਾ ਕਿ ਇਹ ਬਾਬਾ ਵੀ ਬਣਿਆ ਹੋਇਆ ਮਾਲਕ ਵੀ ਬਣਿਆ ਹੋਇਆ ਤੇ ਅਕਾਲ ਤਖਸਾਹ ਨੂੰ ਇਹ ਟਿੱਚ ਸਮਝਦਾ ਅਕਾਲੀ ਦਲ ਨੂੰ ਸ਼੍ਰੋਮਣੀ ਕਮੇਟੀ ਨੂੰ ਆਪਣੀ ਨਿੱਜੀ ਜਾਇਦਾਦ ਸਮਝਦਾ ਹੈ ਇਹ ਸਾਬਤ ਕਰ ਦਿੱਤਾ ਹੈ ਹੁਣ ਪੰਥ ਨੇ ਸੋਚਣਾ ਹੈ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਜਥੇਦਾਰ ਸਹਿਬਾਨ ਤਖਤਾਂ ਦੀ ਮਾਨੁਮਰਜਾਦਾ ਇਹ ਪਰੰਪਰਾਵਾਦੀ ਬਣਾ ਕੇ ਪਰਿਵਾਰ ਦੇ ਵੇੜੇ 'ਚ ਮੁਰਸੁੱਟਣੀ ਹੈ ਜਾਂ ਉੱਥੋਂ ਕੱਢ ਕੇ ਅਕਾਲੀ ਫੂਲਾ ਸਿੰਘ ਬਹਾਲ ਕਰਨੇ ਆ ਅਕਾਲ ਤਖਤ ਨੂੰ ਬਹਾਲ ਕਰਨਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਦਲ ਕਿਆਂ ਦੇ ਕਹਿਣ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ ਅਕਾਲ ਤਖਸਬ ਨੂੰ ਸਮਰਪਿਤ ਹੈ ਪੰਥ ਨੂੰ ਸਮਰਪਿਤ ਹੈ ਪਰ ਅਸੀਂ ਸ਼ੁਰੂ ਤੋਂ ਵੇ ਕਹਿੰਨੇ ਆਏ ਆ ਕਿ ਇਹਨਾਂ ਨੇ ਅਕਾਲੀ ਦਲ ਪੰਥ ਨੂੰ ਮੋਹਰਾ ਬਣਾ ਕੇ ਬਾਦਲ ਦਲ ਨੇ ਸੌੜੀ ਰਾਜਨੀਤੀ ਕੀਤੀ ਤੇ ਕਰ ਰਹੇ ਨੇ ਤੇ ਜਿਸ ਦਾ ਖੁਲਾਸਾ ਪ੍ਰਦੀਪ ਕਲੇਰ ਵਰਗੇ ਵੀ ਕਰ ਗਏ ਉਹ ਕਹਿੰਦੇ ਨੇ ਕਿ ਇਹ ਸੁਖਵੀਰ ਬਾਦਲ ਨੇ ਕਿਹਾ ਸੀਗਾ ਕਿ ਜਿਵੇਂ ਸਿਰਸੇ ਵਾਲਾ ਬਾਬਾ ਉਹਨਾਂ ਪ੍ਰੇਮੀਆਂ ਦਾ ਉਹ ਬਾਬਾ ਹੈ ਤਿਵੇਂ ਸਿੱਖਾਂ ਦਾ ਬਾਬਾ ਮੈਂ ਵੀ ਹਾਂ ਇਹ ਗੱਲ ਉਹਨੇ ਕਹੀ ਹੈ ਔਰ ਅੱਜ ਇਹ ਗੱਲ ਸਾਬਤ ਕੀਤੀ ਜਾਂਦੀ ਹੈ ਕਿ ਇੱਕ ਬੰਨੇ ਅਕਾਲ ਤਖਤ ਸਾਹਿਬ ਤੇ ਨਾ ਬਦਲ ਦਲੀਆਂ ਨੇ ਆਪਣੇ ਆਪਣੇ ਪੱਖ ਰੱਖਣੇ ਸ਼ੁਰੂ ਕੀਤੇ ਵੀ ਅਸੀਂ ਅਕਾਲੀ ਹਾਂ ਤੇ ਜੇ ਤੁਸੀਂ ਅਕਾਲੀ ਹੋ ਤੇ ਤੁਹਾਡਾ ਪੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ ਕਿੰਨੇ ਗੁਨਾਹ ਕੀਤੇ ਕਿੰਨੇ ਨਹੀਂ ਕੀਤੇ ਇਹਦਾ ਖੁਲਾਸਾ ਹੁਣ ਕਾਲ ਤੱਕ ਸਭ ਨੇ ਕਰਨਾ ਸੀਗਾ ਅਕਾਲ ਤਖ ਸਾਹਿਬ ਤੋਂ ਅਜੇ ਕੋਈ ਵੀ ਨਤੀਜਾ ਸਾਹਮਣੇ ਨਹੀਂ ਆਇਆ ਆਉਣੇ ਹੈ ਪਰ ਉਹਦੇ ਤੋਂ ਪਹਿਲਾਂ ਬਾਦਲ ਸੁਖਬੀਰ ਨੇ ਇਹ ਅੱਠ ਬੰਦਿਆਂ ਨੂੰ ਕਾਲੀ ਦਲ ਚੋਂ ਕੱਢਣ ਦੀ ਗੱਲ ਕਰ ਦਿੱਤੀ ਇਹ ਸਾਬਤ ਕਰ ਦਿੱਤਾ ਕਿ ਇਹ ਬਾਬਾ ਵੀ ਬਣਿਆ ਹੋਇਆ ਮਾਲਕ ਵੀ ਬਣਿਆ ਹੋਇਆ ਤੇ ਅਕਾਲ ਤਖ ਸਭ ਨੂੰ ਇਹ ਕਿੱਚ ਸਮਝਦਾ ਹੈ ਅਕਾਲੀ ਦਲ ਨੂੰ ਸ਼੍ਰੋਮਣੀ ਕਮੇਟੀ ਨੂੰ ਆਪਣੀ ਨਿੱਜੀ ਜਾਇਦਾਦ ਸਮਝਦਾ ਹੈ ਇਹ ਸਾਬਤ ਕਰ ਦਿੱਤਾ ਹੈ ਹੁਣ ਪੰਥ ਨੇ ਸੋਚਣਾ ਹੈ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਜਥੇਦਾਰ ਸਹਿਬਾਨ ਤਖਤਾਂ ਦੀ ਮਾਨੁਮਰਜਾਦਾ ਇਹ ਪਰੰਪਰਾਵਾਦੀ ਬਣਾ ਕੇ ਪਰਿਵਾਰ ਦੇ ਵੇੜੇ 'ਚ ਮੋੜ ਸੁੱਟਣੀ ਹੈ ਜਾਂ ਉਥੋਂ ਕੱਢ ਕੇ ਅਕਾਲੀ ਫੂਲਾ ਸਿੰਘ ਬਹਾਲ ਕਰਨੇ ਆ ਅਕਾਲ ਤਖਤ ਨੂੰ ਬਹਾਲ ਕਰਨਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ